ਕਿੰਨੀਆਂ ਕਿੰਨੀਆਂ ਤਾਕਤਾਂ ਵਾਲੇ ਸਰਮਦ ਫਕੀਰ। ਰੂਮ ਦਾ ਬਾਦਸ਼ਾਹ ਵਕੀਲ ਆਇਆ ਸੀ, ਬੜੀ ਲੰਮੀ ਗੱਲ। ਕਹਿੰਦੇ ਦੇਖ ਅਸਮਾਨੀ ਸ਼ਕਤੀਆਂ, ਇੱਕ ਜ਼ਬਾਨ ਹਿਲਾ ਦਿਆਂ, ਕਹਿ ਦਿਆਂ, ਔਰੰਗਜ਼ੇਬ ਦੀ ਬਾਦਸ਼ਾਹੀ ਲੱਭੇਗੀ ਨਹੀਂ ਗਈ ਕਿੱਧਰ। ਭਾਈ ਸਾਹਿਬ ਭਾਈ ਮਤੀ ਦਾਸ ਜੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਕਹਿ ਰਹੇ ਨੇ, ਸੱਚੇ ਪਾਤਸ਼ਾਹ ਆਗਿਆ ਦੇ ਦਿਓ। ਗੁਰੂ ਜੀ ਕਹਿੰਦੇ ਕੀ ਕਰੋ? ਬਸ ਦੋ ਹੱਥ ਤਾਂ ਚੁੱਕਣੇ, ਦਿੱਲੀ ਤੇ ਲਾਹੌਰ ਦੀਆਂ ਟੱਕਰਾਂ ਲਵਾ ਕੇ ਠੀਕਰੀਆਂ ਉਡਾ ਦੇਣੀਆਂ ਦੋਵੇਂ ਕਰ। ਗੁਰੂ ਜੀ ਨੇ ਹੱਥ ਦੱਬਿਆ, ਕਰ ਦੇ ਜੀ, ਹੁਣ ਤੇ ਸ਼ਕਤੀ ਖਤਮ ਹੋ ਗਈ। ਕਹਿੰਦੇ ਦੁੱਖ ਸੁੱਖ ਦੋਨੋਂ ਸਮ ਕਰ ਜਾਨੂ, ਭਲਾ ਕਰੋ ਦੁਨੀਆ ਦਾ ਮਤੀ ਦਾਸ, ਸ਼ਹੀਦੀ ਦੇਣ ਆਏ ਆ, ਸ਼ਹੀਦੀ ਦਿਓ, ਸ਼ਹਿਰ ਗਰਕ ਨਹੀਂ ਕਰਨੇ, ਨੁਕਸਾਨ ਨਹੀਂ ਕਰਨਾ ਕਿਸੇ ਦਾ। ਮਨਸੂਰ ਇਹੀ ਕਹਿੰਦਾ ਸੀ ਨਾ, ਐਨਲ ਹੱਕ। ਕਾਜੀ ਕਹਿੰਦਾ ਇਹਨੂੰ ਚਾੜੋ ਸੂਲੀ ਤੇ। ਇਹ ਕੀ ਆਖਦਾ? ਇਹਦੀ ਭੈਣ ਦਾ ਲੜਕਾ ਭਣੇਵਾਂ, ਮਾਮਾ ਜੀ ਮੇਰੇ ਤੇ ਕਿਰਪਾ ਕਰੋ, ਮਾਮਾ ਜੀ ਮੇਰੇ। ਕਹਿੰਦੇ ਬੇਟਾ ਤੂੰ ਕਿਰਪਾ ਦੇ ਲਾਇਕ ਹੈ ਹੀ ਨਹੀਂ। ਅੱਛਾ, ਬੜਾ ਗੁੱਸਾ ਲੱਗੇ। ਜਦੋਂ ਸੂਲੀ ਤੇ ਚੜ੍ਹਨ ਲੱਗੇ ਨਾ, ਕੋਈ ਸ਼ੈ ਕਹਿੰਦੇ ਭਣੇਵੇਂ ਨੂੰ ਮਿਲਾ ਦਿਓ। ਉਹਨੂੰ ਤਿੱਖਾ ਕਰਕੇ ਨਾ ਦਰਖਤ ਸੁੱਕਾ ਉਹ ਨਾਭੀ ਉੱਤੇ ਰੱਖ ਕੇ ਐ ਲੰਘਾ ਦਿੰਦੇ ਤਾਂ ਨੂੰ ਲੱਕ ਚੋਂ ਵੀ ਐਂ ਮਰ ਤੜਫ ਤੜਫ, ਇਸ ਤਰ੍ਹਾਂ ਕਰਦੇ ਹੁੰਦੇ। ਤੇ ਉਹ ਆ ਗਿਆ, ਕਹਿੰਦਾ ਮਾਮਾ ਜੀ ਇਹਦਾ ਵਰ। ਕਹਿੰਦੇ ਬੇਟਾ ਮੇਰੇ ਵੱਲ ਇੱਕ ਵਾਰੀ ਧਿਆਨ ਮਾਰ। ਨਿਗਾਹ ਨਿਗਾਹ ਮਿਲਾਈ, ਉਹਦੀ ਅੰਦਰ ਦੀ ਅੱਖ ਖੋਲ ਦਿੱਤੀ। ਸੁਭਾਨ ਅੱਲਾ, ਸੁਭਾਨ ਅੱਲਾ, ਮਾਮਾ ਜੀ ਇੰਨੀ ਤਾਕਤ ਹੈ ਤੁਹਾਡੇ ਵਿੱਚ, ਧਰਤੀ ਇੱਧਰ ਦੀ ਇੱਧਰ ਕਰ ਦੋ। ਹਾਂ ਲੱਭਣੀ ਨਾ ਕਾਜੀ ਕੁਜੀ ਕਿੱਥੇ ਗਏ। ਕਹਿੰਦੇ ਬੇਟਾ ਤੂੰ ਤੇ ਦੋ ਗਾਲਾਂ ਨਹੀਂ ਜਰ ਸਕਦਾ, ਤੈਨੂੰ ਆ ਸ਼ਕਤੀ ਦੇ ਦਿੰਦੇ, ਦੋ ਗਾਲਾਂ ਨਹੀਂ ਜਰ ਸਕਦਾ, ਆ ਜਰ ਲਏਗਾ। ਅਜਰ ਜਰੇ ਤਾਂ ਸਿੱਧ ਪਾਏ ਸਿੱਧੀ ਤੇ ਬੁੱਧ, ਪ੍ਰੇਮ ਕੇ ਸਰ ਲਾਗੇ ਤਨ ਪੀਤਰ ਤਾ ਭਰਮ ਕਾਟਿਆ ਜਾਈ। ਗੁਰੂ ਗ੍ਰੰਥ ਸਾਹਿਬ ਜੀ ਸਿੱਖੀ ਕਿੰਨੀ ਉੱਚੀ ਹੈ, ਅਸੀਂ ਕਿੱਥੇ ਖੜੇ ਹਾਂ। ਪ੍ਰੇਮ ਕੇ ਸਰ, ਸਰ ਮੈਨੇ ਸਰੋਵਰ, ਸਿੱਖ ਦਾ ਰੋਮ ਰੋਮ ਵਿੱਚੋਂ ਗੁਰੂ ਦੀ ਆਵਾਜ਼ ਆਵੇ, ਵਾਹਿਗੁਰੂ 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 ਵਾਹਿਗੁਰੂ, ਤਾਂ ਭਰਮ ਕਾਟਿਆ ਜਾਏ।
ਪ੍ਰੇਮ ਕੇ ਸਰ ਲੱਗ ਗਏ, ਤਨ ਭੀਤਰ ਅੰਦਰ ਰੋਮ ਰੋਮ ਕਰਕੇ ਗੁਰੂ ਵਾਹਿਗੁਰੂ ਇੱਕੋ ਹੀ ਗੱਲ ਹੈ। ਵਾਹਿਗੁਰੂ ਕਹਿ ਲਓ ਵੀ ਗੁਰੂ ਨਾਨਕ, ਗੁਰੂ ਨਾਨਕ ਵਾਹਿਗੁਰੂ। ਵਿਸਰੇ ਨਾ ਤਾਂ ਭਰਮ ਦੂਰ ਹੁੰਦਾ, ਗੱਲਾਂ ਬਾਤਾਂ ਨਾਲ ਨਹੀਂ ਹੁੰਦਾ। ਕਿੰਨੀ ਸਿੱਖੀ ਅੱਗੇ ਹੈ, ਅਸੀਂ ਕਿੱਥੋਂ ਤੱਕ ਪਹੁੰਚ ਗਏ, ਕਿੰਨੀਆਂ ਕਲਾਸਾਂ ਪਾਸ ਕਰ ਲਈਆਂ। ਤੂੰ ਦੇਖ ਬੇਟਾ, ਇਸ ਤਰ੍ਹਾਂ ਬੜੇ ਬੜੇ, ਇੱਕ ਨਹੀਂ ਬੜੇ ਬੜੇ ਗੁਰੂ ਘਰ ਵਿੱਚ ਵੀ ਬੜੇ ਬੜੇ ਤਾਂ ਕਿਵੇਂ ਜਰ ਰਹੇ ਨੇ। ਕੋਈ ਕਿਸੇ ਨੂੰ ਕੁਛ ਕਹਿ ਹੀ ਨਹੀਂ ਰਹੇ। ਦੁੱਖ ਹੀ ਆਇਆ ਨਾ ਸਰੀਰ ਤੇ, ਕੋਈ ਗੱਲ ਨਹੀਂ। ਚਰਖੜੀ ਤੇ ਚੜਾਇਆ ਜਾ ਰਿਹਾ, ਕੋਈ ਗੱਲ ਨਹੀਂ। ਦਿੱਤੇ ਸਰਾਫ ਕਿਸੇ ਨੇ? ਕੋਈ ਕਹੇ ਵੀ ਤਾਰੂ ਸਿੰਘ ਨੇ ਸਰਾਫ ਦਿੱਤਾ ਕਿਸੇ ਨੂੰ? ਕੋਈ ਕਹੇ ਮਤੀ ਦਾਸ ਸਤੀ ਦਾਸ ਕਿਸੇ ਨੂੰ ਸਰਾਪ ਦਿੱਤਾ ਵੀ ਦਿੱਲੀ ਗਰਕ ਹੋ ਜਾਏ ਬਰਾਬਰ? ਕਹਿੰਦੇ ਭਾਵੇਂ ਅੱਗ 'ਚ ਸਾੜਿਆ, ਕੋਈ ਗੱਲ ਨਹੀਂ। ਸ੍ਰੀ ਗੁਰੂ ਅਰਜਨ ਦੇਵ ਗੁਰੂ ਨਾਨਕ ਸਰੂਪ ਫੁਰਨਾ ਕਰ ਦਿੰਦੇ, ਧਰਤੀ ਲੱਭਦੀ ਨਾ ਗਈ ਕਿੱਧਰ। ਹੁਣ ਆਪਾਂ ਇਹਦਾ ਪ੍ਰਮਾਣ ਦੇਖੀਏ ਵੀ ਹੋ ਸਕਦਾ। ਭਗਤ ਨਾਮਦੇਵ ਜੀ ਹੋਏ ਨੇ ਗੁਰੂ ਨਾਨਕ ਜੀ ਨਾਲੋਂ 200 ਸਾਲ ਪਹਿਲਾਂ। ਆਪ ਜੀ ਦੀ ਪਾਵਨ ਬਾਣੀ ਗੁਰੂ ਗ੍ਰੰਥ ਸਾਹਿਬ ਕਹੇ ਤਾਂ ਤਰਨ ਕੋਡੀ ਕਰੂੰ। ਕਹਿੰਦੇ ਮੈਨੂੰ ਸਲੇਮ ਬਾਦਸ਼ਾਹ ਨੇ ਫੜ ਲਿਆ, ਬੰਨ ਲਿਆ ਤੇ ਭਗਵਾਨ ਆ ਗਏ ਕਿ ਨਾਮਦੇਵ ਜੇ ਤੂੰ ਕਹੇ ਤਾਂ ਧਰਤੀ ਟੇਢੀ ਕਰਦਾ, ਰਿੜ ਕੇ ਮਰ ਜਾਣ ਸਾਰੇ। ਨਹੀਂ ਮਹਾਰਾਜ, ਕਹੇ ਤਾਂ ਲੇਕਰ ਉੱਪਰ ਤੁਰੂੰ, ਜੇ ਤੂੰ ਕਹੇ ਧਰਤੀ ਪੁੱਠੀ ਕਰ ਦਿਆਂ। ਕਿੰਨੀ ਤਾਕਤ ਰੱਖਦੇ ਨੇ ਤੇ ਉੱਥੇ ਮਾਰ ਪਏ ਖਾਂਦੇ ਨੇ, ਸੰਗਲਾਂ ਨਾਲ ਬੱਧਾ ਹੋਇਆ। ਤਾਕਤ ਕਿਤਨੀ ਹੈ। ਅਜਰ ਜਰੇ ਤਾਂ ਸਿੱਧ ਪਾਏ, ਸਿੱਧੀ ਤੇ ਬੁੱਧ ਪਾਈ, ਪ੍ਰੇਮ ਕੇ ਸਰ ਲਾਗੇ। ਪ੍ਰੇਮ ਟੁੱਟਿਆ ਨਹੀਂ, ਸਰੀਰ ਦੀਆਂ ਧੱਜੀਆਂ ਉੱਡ ਗਈਆਂ ਸਿੱਖਾਂ ਦੀਆਂ, ਤੂੰਬੇ ਉੱਡ ਗਏ। ਅੱਜ ਨਿਤਨੇਮ ਹੋਇਆ, ਮਾੜੀ ਜੀ ਠੰਡ ਸੀ ਭਾਈ, ਅਜੇ ਊੜਾ ਹੀ ਹੈ, ਅਜੇ ਪਹਿਲੀ ਕਲਾਸ ਹੀ ਹੈ ਕੰਮ। ਅੱਜ ਨਿਤਨੇਮ ਨਹੀਂ ਹੋਇਆ ਕਿਉਂ ਗਰਮੀ ਬੜੀ ਸੀ, ਅਜੇ ਪਹਿਲੀ ਕੇਜੀ ਫੇਜੀ ਜਿਹੜੀ ਥੱਲੇ ਹੁੰਦੀਆਂ ਜੇ ਉਹ ਹੀ ਨੇ। ਸਿੱਖਾਂ ਦੇ ਜੀਵਨ ਕਿਹੋ ਜੇ, ਸਰੀਰ ਧੱਜੀਆਂ ਉੱਡ ਰਹੀਆਂ ਨੇ, ਚਰਖੜੀਆਂ ਚੱਲ ਰਹੀਆਂ ਨੇ, ਤੂੰ ਹੀ ਤੂੰ ਹੀ ਤੂੰ ਹੀ ਤੂੰ, ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾਂ ਭਰਮ ਕਾਟਿਆ ਜਾਈ। ਤੇ ਕੀ ਕਹਿ ਰਹੇ ਨੇ ਸਾਰੇ ਬੋਲੇ, ਦੁੱਖਾਂ ਸੁੱਖਾਂ ਨੂੰ ਸਮਾਨ ਸਾਧੂ ਜਾਣਦੇ, ਦੁੱਖਾਂ ਸੁੱਖਾਂ ਨੂੰ ਸਮਾਨ ਸਾਧੂ ਜਾਣਦੇ,
ਦੁੱਖਾਂ ਸੁੱਖਾਂ ਨੂੰ ਸਮਾਨ ਸਾਧੂ ਜਾਣਦੇ, ਦੁੱਖਾਂ ਸੁੱਖਾਂ ਨੂੰ ਸਮਾਨ ਸਾਧੂ ਜਾਣਦੇ।
ਦੁੱਖਾਂ ਸੁੱਖਾਂ ਨੂੰ ਸਮਾਨ ਸਾਧੂ ਜਾਣਦੇ, ਭਲਾ ਮੰਗਦੇ ਸਾਰੀ ਦੁਨੀਆ ਦਾ ਜੀ। ਦੁੱਖਾਂ ਸੁੱਖਾਂ ਨੂੰ ਸਮਾਨ ਸਾਧੂ ਜਾਣਦੇ, ਭਲਾ ਮੰਗਦੇ ਸਾਰੀ ਦੁਨੀਆ ਦਾ।
ਸੁੱਖਾਂ ਨੂੰ ਸਮਾਨ ਸਾਧੂ ਜਾਣਦੇ, ਭਲਾ ਮੰਗਦੇ ਸਾਰੀ ਦੁਨੀਆ ਦਾ। ਦੁੱਖਾਂ ਸੁੱਖਾਂ ਨੂੰ ਸਮਾਨ ਸਾਧੂ ਜਾਣਦੇ, ਭਲਾ ਮੰਗਦੇ ਸਾਰੀ ਦੁਨੀਆ ਦਾ।
ਜਿਨ੍ਹਾਂ ਨੇ ਸ੍ਰੀ ਸੁਖਮਨੀ ਸਾਹਿਬ ਉਚਾਰਿਆ, ਲਿਖਾਇਆ ਗੁਰੂ ਗ੍ਰੰਥ ਸਾਹਿਬ, ਉਹ ਗਰੀਬ ਨਵਾਜ ਬਲਦੀ ਅੱਗ ਤੱਤੀ ਲੋਅ ਤੇ ਬੈਠੇ ਨੇ, ਕੁਛ ਨਹੀਂ ਕਹਿ ਰਹੇ ਕਿਸੇ ਨੂੰ ਕਿ ਇਸ ਤਰ੍ਹਾਂ ਹੀ ਜ਼ੁਲਮ ਦੀ ਅੱਗ ਬੁਝਣੀ ਹੈ, ਇਸ ਤਰ੍ਹਾਂ ਹੀ ਬੁਝਣੀ ਹੈ। ਮਾੜਾ ਜਿਹਾ ਹਜ਼ੂਰ ਇੱਕ ਬਚਨ ਕਰ ਦਿੰਦੇ, ਇੰਨਾ ਹੀ ਕਹਿ ਦਿੰਦੇ, ਜਹਾਂਗੀਰ, ਦਿੱਲੀ, ਲਾਹੌਰ ਗਰਕ, ਲੱਭਣਾ ਹੀ ਨਹੀਂ ਸੀ ਵੀ ਕਿਤੇ ਠੀਕਰੀ ਵੀ ਲੱਭ ਜਾਏ, ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਸੀ ਇੱਥੇ। ਜਲ ਮੇ ਥਲ, ਜਿੱਥੇ ਨਦੀਆਂ ਦਰਿਆ ਚੱਲਦੀਆਂ ਉੱਥੇ ਟਿੱਬੇ, ਜਿੱਥੇ ਟਿੱਬੇ ਉੱਥੇ ਪਾਣੀ। ਨਦੀਆਂ ਦੇ ਵਿੱਚ ਟਿੱਬੇ ਦਿਖਾਲੇ ਥਲੀ ਕਰੇ ਇਸਗਾਹ, ਪਤਾ ਹੀ ਨਹੀਂ ਲੱਗਦਾ ਇੱਥੇ ਪਾਣੀ ਪਿਆ ਚੱਲਦਾ ਵੀ ਇੱਥੇ ਕੋਈ ਸ਼ਹਿਰ ਹੁੰਦਾ ਵੀ ਸੀ ਕਿ ਨਹੀਂ ਸੀ। ਪਰ ਨਹੀਂ, ਦੁੱਖ ਸੁੱਖ ਦੋਨੋਂ ਸਮ ਕਰ। ਜਿਨ੍ਹਾਂ ਨੇ ਬਚਨ ਕੀਤੇ ਇਸ ਧਰਤੀ ਤੇ ਪ੍ਰਗਟ ਹੋ ਕੇ, ਉਹਨਾਂ ਨੇ ਕਮਾ ਕੇ ਵੀ ਦੱਸੇ, ਲੋਕਾਂ ਨੂੰ ਨਹੀਂ ਕਿਹਾ ਤੁਸੀਂ ਐਂ ਕਰੋ, ਆਪ ਵੀ ਕੀਤਾ। ਦੁੱਖ ਸੁੱਖ ਦੋਨੋਂ ਸਮ ਕਰ ਜਾਣੈ, ਨਾਹਿ ਮਾਨ ਅਪਮਾਨਾ। ਸਤਿਗੁਰੂ ਨਾਨਕ ਦੇਵ ਜੀ ਨੂੰ ਸਾਧ ਸੰਗਤ ਲੋਕਾਂ ਨੇ ਢੇਮਾਂ ਵੀ ਮਾਰੀਆਂ, ਇਤਿਹਾਸ ਵਿੱਚ ਲਿਖਿਆ। ਅੱਛਾ, ਕਹਿੰਦੇ ਇਹਨਾਂ ਦਾ ਇਹ ਸੁਭਾਅ ਸੀ। ਇੱਕ ਸੁਖਦੇਵ ਮੁਨੀ ਜੀ ਹੋਏ ਨੇ ਪਿਛਲੇ ਯੁੱਗਾਂ 'ਚ, ਤੇ ਉਹਨਾਂ ਦੇ ਨਾਲ ਇੱਕ ਸੇਵਕ ਰਿਸ਼ੀ ਸੁਖਦੇਵ, ਜਿਨ੍ਹਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ। ਤੇ ਇੱਕ ਨਾ ਪਾਣੀ ਨਦੀ 'ਚ ਰੁੜਦਾ ਠੂਆਂ ਤੋਂ ਉਹਨਾਂ ਬਾਹਰ ਕੱਢਿਆ, ਉਹਨੇ ਡੰਗ ਮਾਰਿਆ, ਉਹਨੇ ਫੇਰ ਕੱਢਿਆ, ਉਹਨੇ ਫੇਰ ਡੰਗ ਮਾਰਿਆ, 5-6 ਵਾਰੀ ਹੋਈ। ਤਾਂ ਸੇਵਕ ਕਹਿੰਦਾ, ਸਵਾਮੀ ਜੀ ਮਰਨ ਦੋ ਇਹਨੂੰ, ਇਹ ਡੰਗ ਮਾਰ ਦਿੰਦਾ ਤੁਹਾਨੂੰ ਕਿ ਇਹ ਬੇਟਾ ਇਹਦਾ ਸੁਭਾਅ ਹੈ, ਇਹ ਠੂਏ ਦਾ ਸੁਭਾਅ। ਉਹ ਠੂਆ ਕਾਹਦਾ ਜਿਹੜਾ ਡੰਗ ਨਾ ਮਾਰੇ, ਫਿਰ ਠੂਆ ਕਾਹਦਾ ਰਹਿ ਗਿਆ? ਇਹਦਾ ਸੁਭਾਅ ਹੈ, ਸਾਡਾ ਆਪਣਾ ਸੁਭਾਅ ਹੈ ਡੁੱਬਦੇ ਨੂੰ ਕੱਢਣਾ, ਇਹਦਾ ਆਪਣਾ ਸੁਭਾਅ ਹੈ ਡੰਗ ਮਾਰਨਾ। ਤੂੰ ਦੇਖ ਹੁਣ ਕੱਢ ਲਿਆ ਨਾ, ਇਹਦਾ ਸੁਭਾਅ ਹਾਰ ਗਿਆ, ਸਾਡਾ ਸੁਭਾਅ ਜਿੱਤ ਗਿਆ। ਪਰਉਪਕਾਰ ਕਰਨ ਵਾਲੇ ਪਰਉਪਕਾਰ ਦਾ ਕੰਮ ਨਹੀਂ ਛੱਡਦੇ, ਸਰੀਰ ਭਾਵੇਂ ਛੱਡ ਦੇਣ। ਕੋਈ ਬੁਰਾ ਕਹੇ, ਕੋਈ ਭਲਾ ਕਹੇ, ਹਮ ਤਨ ਦਿਓ ਡਾਰ ਹੋ ਗਏ ਬਾਬੇ ਨਾਨਕ ਦੇ। ਕੋਈ ਚੰਗਾ ਕਹੀ ਜੇ, ਕੋਈ ਮਾੜਾ ਕਹੀ ਜੇ, ਕਹੀ ਜੇ ਜੋ ਕਿਸੇ ਕਹਿਣਾ। ਉਹਨਾਂ ਨੂੰ ਤਾਂ ਗੁਰੂ ਮਹਾਰਾਜ ਦੀ ਖੁਸ਼ੀ ਚਾਹੀਦੀ ਹੈ, ਲੋਕਾਂ ਦੀ ਨਹੀਂ ਚਾਹੀਦੀ, ਗੁਰੂ ਦੀ। ਤੇ ਗੁਰੂ ਦੀ ਖੁਸ਼ੀ ਸੇਵਾ ਸਿਮਰਨ 'ਚ ਹੀ ਹੈ, ਚੰਗੇ ਕੰਮ ਕਰਨ 'ਚ ਹੀ ਹੈ। ਤੋ ਵਿਚਾਰ ਹੋ ਰਹੀ ਸੀ ਕਿ ਕਬੀਰ ਕਸੌਟੀ RAM ਕੀ, ਸਿੱਖ ਦੁੱਖ ਵਿੱਚ ਡੋਲੇ ਨਾ ਤੇ ਸੁੱਖ ਵਿੱਚ ਮੱਛਰੇ ਨਾ। ਵੀ ਚਾਰ ਪੈਸੇ ਆ ਗਏ, ਹੁਣ ਮੱਥਾ ਟੇਕਣ ਨਹੀਂ ਜਾਣਾ ਗੁਰਦੁਆਰੇ, ਜਾਂ ਉਸ ਤੋਂ ਉੱਤੇ ਇੱਕ ਹੋਰ।